ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI। ਜੇਕਰ ਤੁਸੀਂ ਪੰਜਾਬ ਦਾ ਕਿਸੇ ਵੀ ਸ਼ਹਿਰ ਦਾ ਵਿਕਾਸ ਦੇਖਣਾ ਤਾਂ ਖਰੜ ਤੁਹਾਡੇ ਲਈ ਆਈਡਲ ਹੈ, ਕਿਉਂਕਿ ਪੰਜਾਬ ਸਰਕਾਰ ਦੇ ਮੰਤਰੀ ਸੰਤਰੀ ਕਾਫੀ ਵੱਡੀ ਗਿਣਤੀ ਦੇ ਵਿੱਚ ਇਸੀ ਸ਼ਹਿਰ ਦੇ ਨਾਲ ਬੈਠਦੇ ਨੇ, ਕਿਉਂਕਿ ਚੰਡੀਗੜ੍ਹ ਹੈ ਬਿਲਕੁਲ ਖਰੜ ਦੇ ਨਾਲ ਪੈਂਦਾ ਹੈ। ਅਤੇ ਹੁਣ ਹਾਲਾਤ ਇੰਜ ਨੇ ਕਿ ਜੇਕਰ ਕੋਈ ਖਰੜ ਰਹਿੰਦਾ ਹੈ ਤਾਂ ਉਹਨਾਂ ਨੂੰ ਮਜਬੂਰਨ ਕਹਿਣਾ ਪੈਂਦਾ ਹੈ ਕਿ ਉਹ ਚੰਡੀਗੜ੍ਹ ਰਹਿ ਰਹੇ ਨੇ। ਸ਼ਿਵਾਲਿਕ ਸਿਟੀ ਦੀਆਂ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਖੱਡਿਆਂ ਦੇ ਵਿੱਚ ਸੜਕ ਬਣੀ ਹੋਈ ਹੈ ਅਤੇ ਇਹ ਸੜਕ ਕਾਫੀ ਪੁਰਾਣੀ ਬਣੀ ਹੋਈ ਹੈ ਤੇ ਇਸ ਬਾਬਤ ਕੋਈ ਵੀ ਸਰਕਾਰ, ਜਿਵੇਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਵੱਲੋਂ ਦਾਅਵਾ ਤਾਂ ਬਥੇਰੇ ਕੀਤੇ ਜਾਂਦੇ ਨੇ ਕਿ ਸੜਕਾਂ ਦੀ ਹਾਲਤ ਸੁਧਾਰ ਦਿੱਤੀ ਜਾ ਰਹੀ ਹੈ, ਪਰ ਇੱਥੇ ਤਾਂ ਪੈਂਚਰ ਵੀ ਨਹੀਂ ਲੱਗ ਰਹੇ। ਚਰਨਜੀਤ ਸਿੰਘ ਚੰਨੀ ਦਾ ਇੱਕ ਬਿਆਨ ਕਾਫੀ ਵਾਇਰਲ ਹੋਇਆ ਸੀ ਕਿ ਅਸੀਂ ਪੈਂਚਰ ਲਾਏ ਆ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤਾਂ ਪੈਂਚਰ ਵੀ ਨਹੀਂ ਲਾਏ ਗਏ, ਜਿਸ ਕਰਕੇ ਇੱਥੇ ਅੱਜ ਇੱਕ ਬੱਸ ਫਸ ਗਈ ਸੀ। ਸਮਾਜ ਸੇਵੀ ਹਰਜੀਤ ਸਿੰਘ ਪੰਨੂ ਗੰਜਾ ਵੱਲੋਂ ਇੱਕ ਵੀਡੀਓ ਬਣਾ ਕੇ ਵੀ ਵਾਇਰਲ ਕੀਤੀ ਗਈ ਹੈ ਅਤੇ ਉਹਨਾਂ ਨੇ ਮੌਕੇ ਦੇ ਹਾਲਾਤ ਵੀ ਦਰਸਾਏ ਨੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਕੀ ਕਹਿਣਾ ਚਾਹੁੰਦੇ ਹੋ ਖਰੜ ਦੇ ਹਾਲਾਤਾਂ ਨੂੰ ਵੇਖਦੇ ਹੋਏ।
ਆਹ ਲਓ, ਸ਼ਿਵਾਲਿਕ ਸਿਟੀ ਦੇ ਬਾਹਰ ਸੀਟੀਯੂ ਦੀ ਬੱਸ ਹੈ ਜਿਹੜੀ, ਉਹ ਖੱਡੇ ਦੇ ਵਿੱਚ ਫਸ ਚੁੱਕੀ ਹੈ। ਬੱਸ ਥੱਲੋਂ ਟੁੱਟ ਵੀ ਚੁੱਕੀ ਹੈ ਤੇ ਸਾਰੀਆਂ ਸਵਾਰੀਆਂ ਉਤਾਰਨੀਆਂ ਪਈਆਂ। ਲੋਕਾਂ ਦਾ ਬੁਰਾ ਹਾਲ ਹੈ। ਫਿਰ ਦੇਖੋ, ਕੱਲ੍ਹ ਧਰਨਾ ਲਗਾਇਆ ਸੀਗਾ ਐਸਡੀਐਮ ਦਫ਼ਤਰ ਦੇ ਬਾਹਰ, ਆਸ਼ਵਾਸਨ ਸੀਗਾ ਕਿ ਅੱਜ ਸੜਕਾਂ ਬਣਨ ਲੱਗ ਜਾਣਗੀਆਂ, ਪਰ ਇਹਦੇ ਚ ਰੌਲਾ ਇਹ ਹੈ ਕਿ ਇਹ ਨੈਸ਼ਨਲ ਹਾਈਵੇ ਹੈ, ਇਸ ਕਰਕੇ ਥੋੜ੍ਹੀ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ। ਪਰ ਅਸੀਂ ਬੇਨਤੀ ਕਰਾਂਗੇ ਐਸਡੀਐਮ ਸਾਹਿਬ ਨੂੰ ਵੀ ਇੱਥੇ ਵੀ ਗਟਕਾ ਸਟਾਓ, ਲੋਕਾਂ ਦਾ ਬੁਰਾ ਹਾਲ ਹੋ ਰਿਹਾ। ਤੇ ਇੱਧਰ ਜਾਮ ਲੱਗਿਆ ਪਿਆ, ਰੋਂਗ ਸਾਈਡ ਲੋਕ ਆ ਰਹੇ ਹੈ, ਜਾ ਰਹੇ ਹੈ। ਕੀ ਕਰਨ, ਬੁਰਾ ਹਾਲ ਲੋਕਾਂ ਦਾ।
ਵਾਲੇ ਡਿਊਟੀਆਂ ਵਾਲੇ ਖੜੇ ਆ।
ਆ ਡਿਊਟੀਆਂ ਵਾਲਿਆਂ ਦਾ ਹਾਲ ਦੇਖੋ ਕਿਵੇਂ ਖੜੇ ਨੇ।
ਕਿੱਦਾਂ ਪਹੁੰਚਣਗੇ?
ਬੱਚਿਆਂ ਨੇ ਸਕੂਲ ਜਾਣਾ, ਕਾਲਜ ਜਾਣਾ। ਹੁਣ ਇੱਥੋਂ ਟ੍ਰੈਫਿਕ ਰੋਂਗ ਸਾਈਡ ਜਾ ਰਹੀ ਹੈ, ਇੱਧਰ ਵੀ ਜਾਮ ਲੱਗਦਾ, ਇੱਧਰ ਵੀ ਲੱਗ ਰਿਹਾ। ਪਰ ਮਾਫ ਕਰਿਓ, ਇੱਥੇ ਮੈਂ ਕਹੂੰਗਾ ਕਿ ਆ ਸ਼ਿਵਾਲਿਕ ਸਿਟੀ ਦੇ ਲੋਕ ਵੀ ਇੰਨੇ ਹੀ ਜ਼ਿੰਮੇਵਾਰ ਨੇ ਜਿੰਨਾ ਪ੍ਰਸ਼ਾਸਨ ਹੈ। ਇਹਨਾਂ ਲੋਕ ਘਰੋਂ ਨਹੀਂ ਨਿਕਲਦੇ, ਇਹ ਨਾ ਹੀ ਧਰਨਿਆਂ ਤੇ ਆਉਂਦੇ ਨੇ, ਕਿਉਂਕਿ ਮੈਨੂੰ ਲੱਗਦਾ ਵੀ ਇਹਨਾਂ ਨੂੰ ਸੜਕਾਂ ਦੀ ਲੋੜ ਹੈ ਨਹੀਂ ਸ਼ਿਵਾਲਿਕ ਸਿਟੀ ਵਾਲਿਆਂ ਨੂੰ। 6-6, 7-7 ਐਸੋਸੀਏਸ਼ਨਾਂ ਨੇ ਇੱਥੇ, ਕਿਸੇ ਨੇ ਸਰਕਾਰ ਦੀ ਵਾਹ ਵਾਹ ਕਰਨੀ ਹੈ, ਕਿਸੇ ਨੇ ਐਮਸੀ ਨਾਲ ਯਾਰੀ ਨਿਭਾਉਣੀ ਆ। ਇਹ ਲੋਕ ਇੱਥੋਂ ਨਿਕਲ ਨਹੀਂ ਸਕਦੇ। ਅੱਜ ਇਹਨਾਂ ਨੂੰ ਵੀ ਥੋੜ੍ਹਾ ਕਹਿਣ ਨੂੰ ਦਿਲ ਕੀਤਾ, ਕਿਉਂਕਿ ਇਹ ਲੋਕ ਖੁਦ ਹੀ ਜ਼ਿੰਮੇਵਾਰ ਨੇ ਸ਼ਿਵਾਲਿਕ ਸਿਟੀ ਦੇ।
ਵੱਡੇ ਖੱਡੇ, ਬੱਸ ਹੀ ਥੱਲੇ ਲੱਗ ਗਈ ਆ। ਸਰਕਾਰ ਕਿੱਥੇ
ਇਹਨਾਂ ਦੀ ਜਿਹੜੀ ਇਹ ਮਾੜੀ ਹਾਲਤ ਲਈ।
10-10, 20-20 ਬੰਦਿਆਂ ਨੇ ਇਕੱਠੇ ਹੋ ਕੇ ਐਸੋਸੀਏਸ਼ਨਾਂ ਬਣਾ ਰੱਖੀਆਂ ਨੇ, ਨਾ ਕੁਝ ਕਰਦੇ ਆ, ਨਾ ਕੋਈ ਧਰਨਾ, ਰੋਸ ਮੁਜ਼ਾਹਰਾ, ਸਿਰਫ ਐਪਲੀਕੇਸ਼ਨਾਂ ਦੇ ਦਿੰਦੇ ਆ, ਅਖਬਾਰਾਂ 'ਚ ਫੋਟੋ ਲਗਵਾ ਲੈਂਦੇ, ਇਸ ਤੋਂ ਉੱਪਰ ਇਹਨਾਂ ਨੂੰ ਕੁਝ ਨਹੀਂ ਚਾਹੀਦਾ। ਸਕੂਟਰ ਤੱਕ ਵਿੱਚ ਫਸਦੇ ਨੇ।
ਸਕੂਲ ਦੇ ਬੱਚੇ ਆ।
ਸਕੂਲ ਦੇ ਬੱਚੇ ਨੇ ਦੇਖੋ। ਤੇ ਆਹ ਦੇਖੋ, ਇੱਕ ਦਿਨ ਉਸ ਦਿਨ ਬੱਸ ਫਸੀ ਉੜੀਸਾ ਨੰਬਰ ਸੰਗਤ ਦੀ, ਤੇ ਅੱਜ ਆ ਸੀਟੀਯੂ ਦੀ ਬੱਸ ਫਸ ਗਈ ਹੈ। ਕੌਣ ਜ਼ਿੰਮੇਵਾਰ ਹੈ ਇਹਦਾ? ਮੈਨੂੰ ਤਾਂ ਲੱਗਦਾ ਹੁਣ ਪ੍ਰਸ਼ਾਸਨ ਨੂੰ ਬਿਲਕੁਲ ਪਰਚਾ ਕਰ ਦੇਣਾ ਚਾਹੀਦਾ, ਜਿਹੜੇ ਜਾਮ ਲਵਾਉਂਦੇ ਨੇ, ਜਿਨ੍ਹਾਂ ਦੀ ਵਜ੍ਹਾ ਨਾਲ ਨੈਸ਼ਨਲ ਹਾਈਵੇ ਜਾਮ ਹੋ ਰਿਹਾ। ਤੇ ਸਾਡੀ ਬੇਨਤੀ ਹੈ ਲੋਕਾਂ ਨੂੰ ਬਾਈ, ਜਦੋਂ ਧਰਨੇ ਲੱਗਦੇ ਆ ਤੇ ਆਇਆ ਕਰੋ। ਅਸੀਂ ਕਮਲੇ ਨਹੀਂ ਹੈਗੇ ਜਿਹੜੇ ਤੁਹਾਡੇ ਲਈ ਸੜਕਾਂ ਤੇ ਬੈਠਦੇ ਆ, ਐਸਡੀਐਮ ਦਫ਼ਤਰ ਘੇਰਦੇ ਆ ਤੇ ਤੁਹਾਡੇ ਲਈ ਲੜਦੇ ਆ। ਤੁਸੀਂ ਲੋਕ ਘਰੋਂ ਨਿਕਲ ਕੇ ਨਹੀਂ ਆ ਸਕਦੇ, 2 ਘੰਟੇ ਆਪਣੀ ਜ਼ਿੰਦਗੀ ਚੋਂ ਕੱਢ ਕੇ ਨਹੀਂ ਦੇ ਸਕਦੇ ਸ਼ਹਿਰ ਲਈ। ਕਮਾਉਣਾ ਇਹ ਸ਼ਹਿਰ 'ਚ, ਰਹਿਣਾ ਇਹ ਸ਼ਹਿਰ 'ਚ, ਖਾਣਾ ਇਹ ਸ਼ਹਿਰ ਦਾ, ਤੁਸੀਂ ਬੱਚੇ ਪੜ੍ਹਾਉਣੇ ਇਹ ਸ਼ਹਿਰ 'ਚ, ਪਰ ਤੁਸੀਂ ਲੋਕ 2 ਘੰਟੇ ਨਹੀਂ ਕੱਢ ਸਕਦੇ ਤੇ ਆ ਕੇ ਜਿਹੜਾ ਹੈਗਾ ਸਾਥ ਦੇ ਸਕੋ। ਬਿਲਕੁਲ ਜਾਮ ਲੱਗ ਗਿਆ, ਦੇਖੋ ਇੰਨੀ ਦੂਰ ਤੱਕ। ਬੇਨਤੀ ਹੈ ਬਈ ਪ੍ਰਸ਼ਾਸਨ ਨੂੰ ਵੀ ਇਹਨੂੰ ਛੇਤੀ ਤੋਂ ਛੇਤੀ ਜਿਹੜਾ ਹੈਗਾ ਬੱਸ ਨੂੰ ਕੱਢਿਆ ਜਾਵੇ, ਤਾਂ ਜੋ ਲੋਕ ਇੱਥੋਂ ਨਿਕਲ ਸਕਣ ਤੇ ਇੱਥੇ ਜਿਹੜਾ ਹੈਗਾ ਗਟਕਾ ਜਾਂ ਮਲਬਾ ਪਵਾਇਆ ਜਾਵੇ। ਆ ਲਓ ਬਾਈ ਜੀ, ਘੱਟੋ ਘੱਟ 3-4 ਕਿਲੋਮੀਟਰ ਦਾ ਜਾਮ ਹੈਗਾ ਲਾਂਡਰਾਂ ਰੋਡ ਤੇ ਸ਼ਿਵਾਲਿਕ ਦੇ ਅੱਗੇ। ਬਾਈ ਅਵੋਇਡ ਕਰੋ ਇੱਧਰ ਨੂੰ ਆਉਣਾ, ਕਿਉਂਕਿ ਬੱਸ ਫਸ ਚੁੱਕੀ ਹੈ, ਇਸ ਕਰਕੇ ਜਾਮ ਲੱਗਿਆ ਹੋਇਆ। ਮੈਂ ਨਾ ਦੇਖ ਰਿਹਾ ਸੀ ਇੱਕ ਦਿਨ, 3-4 ਦਿਨ ਪਹਿਲਾਂ ਇੱਕ ਅਖਬਾਰ ਨੇ ਖਬਰ ਲਾਈ ਹੈ ਕਿ ਲਾਂਡਰਾਂ ਰੋਡ ਤੇ ਲੁੱਕ ਪੈ ਚੁੱਕੀ ਹੈ। ਪਤਾ ਨਹੀਂ ਕਿਉਂ ਇਹ ਲੋਕ ਨੰਬਰ ਬਣਾਉਣ ਲਈ ਇਦਾਂ ਦੀਆਂ ਖਬਰਾਂ ਲਾ ਦਿੰਦੇ। ਸਾਨੂੰ ਤਾਂ ਕਿਤੇ ਲੁੱਕ ਪਈ ਦਿਖਦੀ ਨਹੀਂ ਲਾਂਡਰਾਂ ਰੋਡ ਤੇ। ਤੇ ਬੇਨਤੀ ਹੈ ਬਾਈ ਇਹੋ ਜਿਹੇ ਅਖਬਾਰਾਂ ਨੂੰ ਵੀ ਬਾਈ ਜੀ, ਨਾ ਝੂਠੀਆਂ ਖਬਰਾਂ ਲਾਇਆ ਕਰੋ, ਨਾ ਲੋਕਾਂ ਨੂੰ ਝੂਠੇ ਦਿਲਾਸੇ ਦਿਆ ਕਰੋ। ਲਾਂਡਰਾਂ ਰੋਡ ਬਾਈ ਅਵੋਇਡ ਕਰੋ, ਬਹੁਤ ਲੰਬਾ ਜਾਮ ਲੱਗ ਚੁੱਕਿਆ 3-4 ਕਿਲੋਮੀਟਰ ਦਾ, ਇਸ ਕਰਕੇ ਅਵੋਇਡ ਕਰੋ ਵੀਰੇ, ਹੋਰ ਰੂਟ ਲੈ ਲਓ। ਬੱਸ ਫਸ ਚੁੱਕੀ ਹੈ ਸੀਟੀਯੂ ਦੀ ਖੱਡਿਆਂ ਦੇ ਵਿੱਚ। ਕੱਢਤੀ, ਕੱਢਤੀ ਹੋਈ ਹੈ। ਆਖਰ ਨੂੰ ਫੇਰ ਸਮਾਜ ਸੇਵੀਆਂ ਨੇ ਕੱਢੀ ਹੈ। ਨਗਰ ਕੌਂਸਲ ਇੰਸਪੈਕਟਰ ਸਾਹਿਬ ਹਰਦਰਸ਼ਨ ਦਾ ਧੰਨਵਾਦ, ਜਿਨ੍ਹਾਂ ਨੇ ਬਾਈ ਜੀ ਜੇਸੀਬੀ ਭੇਜੀ, ਪਰ ਬੱਸ ਨਿਕਲ ਗਈ ਹੈ ਵੀਰੇ। ਪੁਲਿਸ ਪ੍ਰਸ਼ਾਸਨ ਵੀ ਆਇਆ, ਮਦਦ ਕੀਤੀ ਆ ਕੇ। ਧੰਨਵਾਦ ਬਾਈ ਜੀ ਸਾਰਿਆਂ ਦਾ।